ਲਓ ਵੀ ਮਿੱਤਰੋ, ਅੱਜ ਆਪਣੇ ਘਰੇ ਪੈਣ ਜਾ ਰਿਹਾ ਸੀਗਾ ਲੈਂਟਰ। ਮੈਂ ਕਿਹਾ ਆਪਾਂ ਵੀ ਵੀਡੀਓ ਬਣਾ ਲਈਏ ਹਨਾ। ਲੋਕ ਕਹਿੰਦੇ ਬਾਈ ਸਾਡੇ ਤੋਂ ਤੂੰ ਵੀਡੀਓ ਚੱਕ ਕੇ ਪਾਈ ਜਾਂਦਾ। ਤੇ ਨੰਬਰ 2 ਤੇ ਬਾਈ ਕਹਿੰਦੇ ਆਪਦੇ ਤੂੰ ਯਾਰ ਕਿਤੇ ਕੋਈ ਕਮਰਾ ਪਾਈਂ, ਤੈਨੂੰ ਫਿਰ ਪਤਾ ਲੱਗੂ ਵੀ ਜਿਹੜਾ ਸਮਾਨ ਤੂੰ ਸਾਡੇ ਲਾਉਣਾ ਮਹਿੰਗਾ, ਵੀ ਤੂੰ ਆਪਦੇ ਵੀ ਉਹੀ ਲਾਉਣਾ ਕਿ ਆਪਦੇ ਤੂੰ ਸਸਤਾ ਪਾ ਦਿੰਦਾ। ਅਕਸਰ ਹੀ ਕਿਹਾ ਜਾਂਦਾ ਵੀ ਮਿਸਤਰੀ ਦਾ ਕਹਿੰਦੇ ਬਾਈ ਆਪਦੇ ਕਹਿੰਦੇ ਊਂ ਹੀ ਡੰਗ ਲਾ ਲੈਂਦੇ ਆ ਸਸਤਾ ਸੌਦਾ ਕਰਕੇ ਕੰਮ, ਵੀ ਸਸਤਾ ਸਮਾਨ ਪਾ ਕੇ ਵੀ ਦੂਜਿਆਂ ਦੀ ਚੀਕ ਮਰਵਾਉਂਦੇ ਆ। ਇਹੋ ਜਿਹੀ ਗੱਲ ਨਹੀਂ ਬਾਈ, ਆਪਾਂ ਜਿਹੜਾ ਸਮਾਨ ਗਾਹਕ ਦੇ ਲਾਉਣੇ ਆ ਵਧੀਆ, ਉਹੀ ਆਪਾਂ ਆਪਦੇ ਘਰੇ ਵਰਤਿਆ ਗਾ। ਆਪਣਾ ਬਾਈ ਇੱਥੇ ਨਾਲੇ ਇਹ ਕੋਈ ਬਾਹਲਾ ਵੱਡਾ ਲੈਂਟਰ ਨਹੀਂ, ਥੋੜ੍ਹਾ ਜਿਹਾ ਲੈਂਟਰ। ਆਪਣੇ ਪਹਿਲਾਂ ਇੱਥੇ ਤੂੜੀ ਵਾਸਤੇ ਚਾਦਰਾਂ ਪਾਈਆਂ ਹੋਈਆਂ ਸੀ ਲੋਹੇ ਦੀਆਂ, ਉਹ ਗਲ ਗਈਆਂ ਸੀ। ਉਸ ਤੋਂ ਬਾਅਦ ਆਪਾਂ ਹੁਣ ਇਹਨੂੰ ਸਾਰੇ ਨੂੰ ਮੂਹਰੋਂ ਵਿੱਚੇ ਬਾਹਰ ਹੀ ਆਪਾਂ ਕਵਰ ਕਰ ਲਿਆ ਤੇ RCC ਲੈਂਟਰ ਲਾਤਾ ਆਪਾਂ ਤੂੜੀ ਵਾਲੇ ਤੇ। ਆਹ ਦੇਖੋ, ਆਪਾਂ ਤੁਹਾਨੂੰ ਪਹਿਲਾਂ ਪਾਈਪ ਦਿਖਾਉਣੇ ਆ। ਨਰੋਲ ਗੋਲਡਨ ਦੀ ਆਪਾਂ ਪਾਈਪ ਜਿਹੜੀ ਆਮ ਪਾਉਣੇ ਆ ਕੋਠੀਆਂ ਦੇ ਵਿੱਚ, ਉਹੀ ਬਾਈ ਆਪਾਂ ਇੱਥੇ ਪਾਈਪ ਪਾਈ ਹੈਗੀ। ਉਸ ਤੋਂ ਬਾਅਦ ਅੱਗੇ ਤੁਹਾਨੂੰ ਆਪਾਂ ਫੈਨ ਬਾਕਸ ਵੀ ਦਿਖਾਵਾਂਗੇ। ਜਿਹੜਾ ਆਪਾਂ JRK ਦਾ ਫੈਨ ਬਾਕਸ ਵਰਤਦੇ ਆ ਹਨਾ, 750 ਗ੍ਰਾਮ ਵਾਲਾ, ਉਹੀ ਆਪਾਂ ਬਾਈ ਇੱਥੇ ਫੈਨ ਬਾਕਸ ਲਾਇਆ ਹੈਗਾ। ਤੇ ਜਿਹੜੀ ਆਪਾਂ ਹੈਵੀ ਵਾਲੀ ਕੰਸੀਲਡ ਲਾਉਣੇ ਆ, ਉਹੀ ਆਪਾਂ ਕੰਸੀਲਡ ਵਰਤਾਂਗੇ। ਉਸ ਤੋਂ ਬਾਅਦ ਜੇ ਪਾਈਪਾਂ ਦੀ ਗੱਲ ਕਰੀਏ, ਵਿੱਚ ਮੇਰੇ ਵੀਰ ਕਮੈਂਟ ਕਰ ਦਿੰਦੇ ਆ, ਕਹਿੰਦੇ ਬਾਈ ਜਾਂ ਊਂ ਕਹਿੰਦੇ ਆ ਬਾਈ ਜਦੋਂ ਤੂੰ ਆਪਦੇ ਕੰਮ ਕਰੇਂਗਾ ਉਦੋਂ ਦੇਖਾਂਗੇ। ਆਹ ਦੇਖੋ ਬਾਈ, ਆਪਾਂ ਵੀਡੀਓ ਤਾਂ ਹੀ ਬਣਾਈ ਆ ਵੀ ਜਿਹੜਾ ਸਮਾਨ ਬਾਈ ਆਪਾਂ ਹੋਰਾਂ ਦੇ ਲਾਉਣੇ ਆ, ਉਹੀ ਆਪਾਂ ਆਪਣੇ ਲਾਉਣੇ ਆ, ਕੋਈ ਆਪਾਂ ਪਾਈਪਾਂ ਨਹੀਂ ਘੱਟ ਪਾਉਂਦੇ। ਤੁਹਾਡੇ ਸਾਹਮਣੇ ਆ ਦੇਖੋ, ਉਸ ਤਰ੍ਹਾਂ ਹੀ ਜਿਵੇਂ ਆਪਾਂ ਡਾਊਨ ਲਾਉਣੇ ਹੁੰਦੇ ਆ ਤੂੜੀ ਵਾਲਾ ਬਰਾਂਡਾ, ਇਹਦੇ ਵਿੱਚ ਹਾਲਾਂਕਿ ਫੈਨ ਬਾਕਸ ਦੀ ਲੋੜ ਵੀ ਨਹੀਂ ਹੁੰਦੀ, ਪਰ ਆਪਾਂ ਫਿਰ ਵੀ ਕਿਤੇ ਲੋੜ ਪੈ ਜਾਂਦੀ ਹੈ, ਫਿਊਚਰ 'ਚ ਕਮਰਾ ਬਣਾਉਣਾ ਪੈ ਗਿਆ, ਆਪਾਂ ਫੈਨ ਬਾਕਸ ਵੀ ਰੱਖਿਆ। ਬਾਕੀ ਮੂਹਰੇ ਦਰਵਾਜ਼ਾ ਟਾਈਪ ਉਧਰ ਅੱਡ ਰੱਖਿਆ। ਕੰਸੀਲਡਾਂ ਪਾਈਆਂ ਬਾਦਰੇ ਦੇ ਵਿੱਚ। ਉਸ ਤਰ੍ਹਾਂ ਹੀ ਬਈ ਜਿਵੇਂ ਆਮ ਦੇ ਪਾਈਪ ਪਾਉਣੇ, ਉਸੇ ਤਰ੍ਹਾਂ ਹੀ ਆਪਾਂ ਇਹਦੇ ਵਿੱਚ ਜਿਹੜੀਆਂ ਪਾਈਪਾਂ ਨੇ ਉਹ ਪਾਈਆਂ ਨੇ। ਵੀ ਹੁਣ ਮਹਿੰਗਾਈ ਊਂ ਬਾਹਲੀ ਹੋ ਗਈ ਯਾਰ, ਜਦੋਂ ਅਗਲੇ ਨੂੰ ਸਮਾਨ ਲਿਖਾ ਦਿੰਦੇ ਨਾ, ਅਗਲਾ ਚੀਕ ਮਾਰ ਜਾਂਦਾ, ਅਗਲਾ ਕਹਿੰਦਾ ਬਾਈ ਯਾਰ ਤੂੰ ਤਾਂ ਬਾਹਲਾ ਮਹਿੰਗਾ ਸਮਾਨ ਲਾਉਣਾ। ਬਾਕੀ ਬਾਈ ਯਾਰ ਆਪਾਂ ਚੰਗਾ ਸਮਾਨ ਲਾਵਾਂਗੇ, ਕੋਈ ਐਂ ਤਾਂ ਹੈ ਨਹੀਂ ਆਪਣਾ ਵੀ ਲੱਖਾਂ ਦਾ ਫਰਕ ਪੈ ਜੂ। ਕੋਠੀ ਮਗਰ ਮੰਨ ਕੇ ਚੱਲੋ ਜੇ ਆਪਾਂ ਚੰਗੀ ਕੁਆਲਿਟੀ ਦੀ ਕੋਈ ਚੀਜ਼ ਲਾ ਦਾਂਗੇ ਬਾਈ, ਲੱਗਣੀ ਤਾਂ ਉਹ ਆਪਣੇ ਘਰੇ ਹੀ ਆ ਹਨਾ। ਵੱਧ ਤੋਂ ਵੱਧ 10-15 ਹਜ਼ਾਰ ਦਾ ਫਰਕ ਪੈ ਜੂ, ਸਾਰੇ ਵਿੱਚੇ ਤਾਰਾਂ ਲਾ ਕੇ 20,000 ਦਾ ਫਰਕ ਪੈ ਜੂ, ਪਰ ਉਹ ਬਾਈ ਲੱਗੂ ਤਾਂ ਆਪਣੇ ਘਰੇ ਜਿਹੜੀ ਕੁਆਲਿਟੀ ਦੀ ਚੀਜ਼ ਆਪਾਂ ਲਾਵਾਂਗੇ। ਜਿਵੇਂ ਆਹ ਸੀਮੈਂਟ ਆ ਹੁਣ ਮਾਈਕਰੋ ਫਾਈਬਰ ਵਾਲਾ ਆਪਾਂ ਲਾ ਰਹੇ ਹਾਂ ਹਨਾ, ਤੁਸੀਂ ਦੇਖ ਰਹੇ ਹੋ, ਇਹ ਵੀ ਬਾਈ 350 ਦਾ ਗੱਟਾ ਵੀ ਆਉਂਦਾ, 375 ਦਾ ਵੀ ਆਉਂਦਾ, ਤੇ ਇਹ ਆਪਣਾ 400 ਤੋਂ ਲਗਭਗ ਉੱਤੇ ਦਾ ਰੇਟ ਆਪਾਂ ਇਹ ਲਾਇਆ। ਬਾਕੀ ਦੇਖੋ, ਆਪਾਂ ਕਿਸੇ ਨੂੰ ਮਾੜਾ ਚੰਗਾ ਨਹੀਂ ਬੋਲਦੇ, ਹਰੇਕ ਦਾ ਬਾਈ ਕੰਮ ਕਰਨ ਦਾ ਅਲੱਗ-ਅਲੱਗ ਤਰੀਕਾ ਹਨਾ। ਲਾਈਟ ਤਾਂ ਦੋ ਕੋਇਲਾਂ ਨਾਲ ਵੀ ਚੱਲ ਪੈਂਦੀ ਹੈ ਤੇ ਚਾਰ ਨਾਲ ਵੀ ਚੱਲ ਪੈਂਦੀ ਹੈ, ਇੱਕ ਨਾਲ ਵੀ ਚੱਲ ਪੈਂਦੀ ਹੈ। ਹਰੇਕ ਦਾ ਕੰਮ ਕਰਨ ਦਾ ਅਲੱਗ-ਅਲੱਗ ਤਰੀਕਾ ਗਾ। ਤੇ ਆਪਾਂ ਤੋਂ ਐਂ ਵੀ ਆਪਾਂ ਤੋਂ ਬਾਈ ਕਿਸੇ ਦਾ ਮਾੜਾ ਕੰਮ ਹੁੰਦਾ ਨਹੀਂਗਾ, ਆਪਾਂ ਚੰਗਾ ਸਮਾਨ ਲਾਉਣੇ ਆ। ਜਿਵੇਂ ਤੁਸੀਂ ਆਪਣੇ ਵੀਡੀਓ ਵਿੱਚ ਆਪਣੇ ਘਰੇ ਦੇਖ ਰਹੇ ਹੋ ਵੀ ਆਪਾਂ ਇੱਥੇ ਵੀ ਆਪਦਾ ਵੀ, ਜਦੋਂ ਬਾਈ ਆਪਾਂ ਆਪਦੇ ਮਾੜਾ ਸਮਾਨ ਨਹੀਂ ਲਾਉਂਦੇ, ਆਪਾਂ ਬਾਈ ਦੂਜਿਆਂ ਦੇ ਮਾੜਾ ਸਮਾਨ ਕਿਉਂ ਲਾਵਾਂਗੇ? ਕਿਉਂਕਿ ਬਾਈ ਐਂਡ ਤੇ ਗੱਲ ਮਿਸਤਰੀ ਤੇ ਆਉਂਦੀ ਹੁੰਦੀ ਹੈ। ਜੇ ਕੋਈ ਉਨੀ ਇੱਕੀ ਹੋ ਜਾ, ਅਗਲਾ ਕਹਿੰਦਾ ਬਾਈ ਸਾਨੂੰ ਤਾਂ ਪਤਾ ਨਹੀਂ ਸੀ ਯਾਰ, ਉਦੋਂ 5-7 ਹਜ਼ਾਰ ਹੋਰ ਲੱਗਦਾ ਸੀ, ਤਾਂ ਕਰਕੇ ਵੀ ਤੂੰ ਉਦੋਂ ਸਮਾਨ ਚੰਗਾ ਲਾ ਦਿੰਦਾ। ਤੇ ਬਾਕੀ ਬਾਈ ਤੁਹਾਨੂੰ ਆਪਣਾ ਕੰਮ ਕਿਸ ਤਰ੍ਹਾਂ ਲੱਗਦਾ ਕਮੈਂਟ ਜ਼ਰੂਰ ਕਰਿਆ ਕਰੋ, ਤੇ ਕਿੱਥੋਂ ਕਿੱਥੋਂ ਤੁਸੀਂ ਆਪਣੀ ਵੀਡੀਓ ਦੇਖ ਰਹੇ ਹੋ ਇਹ ਵੀ ਬਾਈ ਕਮੈਂਟ ਕਰੋ। ਮਿਲਦੇ ਹਾਂ ਬਾਈ ਤੁਹਾਨੂੰ ਆਪਾਂ ਨਵੇਂ ਕੰਮ ਤੇ ਨਵੀਂ ਵੀਡੀਓ ਦੇ ਨਾਲ। ਤੇ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਵਾਸਤੇ ਆਪਣੇ ਚੈਨਲ ਨੂੰ ਬਾਈ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ।